ਤੁਹਾਡੇ ਮੁਤਾਬਿਕ ਜਦੋਂ ਮੋਟਾਪਾ ਕਿਸੇ ਸਰੀਰ 'ਚ ਆਉਂਦਾ, ਉਹਦੇ ਕਾਰਨ ਕੀ ਹੈ ਔਰ ਉਹਦੇ ਨਾਲ ਫਰਕ ਪੈਣਾ ਕੀ ਸ਼ੁਰੂ ਹੁੰਦਾ?
ਤੁਸੀਂ ਆਪਣੇ ਇੰਟਰੋਡਕਸ਼ਨ 'ਚ ਤੁਸੀਂ ਦੱਸਤਾ ਸੀ ਜੋ ਅਮਰੀਕਨ ਸੀ, ਤੁਸੀਂ ਐਗਜ਼ਾਮਪਲ ਦਿੱਤੀ ਸਾਰਾ ਕੁਝ। ਹੁਣ ਆਪਣੇ ਪ੍ਰਾਈਮ ਮਿਨਿਸਟਰ ਮਿਸਟਰ ਮੋਦੀ ਨੇ ਤੁਸੀਂ ਉਦਾਹਰਨ ਦਿੱਤੀ ਹੈ ਵੀ ਸਾਰੇ ਹੁਣ ਇਸ ਬਿਮਾਰੀ ਦੇ ਪਿੱਛੇ ਪਏ ਆ, ਉਹਦਾ ਰੀਜ਼ਨ ਕੀ ਹੈ? ਦੇਖੋ, ਜਿਹੜਾ ਜਦੋਂ ਇਨਸਾਨ ਓਵਰਵੇਟ ਹੁੰਦਾ ਹੈ, ਆਪਣੇ ਆਈਡੀਅਲ ਬਾਡੀ ਹਾਈਟ ਦੇ ਹਿਸਾਬ ਨਾਲ, ਏਜ ਦੇ ਹਿਸਾਬ ਨਾਲ, ਜਦੋਂ ਭਾਰ ਵੱਧ ਜਾਂਦਾ, ਕਿਸੇ ਲੈਵਲ ਤੋਂ ਉੱਪਰ ਆ ਜਾਂਦਾ, ਤੇ ਬਾਡੀ ਡਾਊਨ ਜਾਣਾ ਸ਼ੁਰੂ ਹੋ ਜਾਂਦੀ ਹੈ। ਸਰੀਰ ਤਾਂ ਵਧਣਾ ਸ਼ੁਰੂ ਹੋ ਜਾਂਦਾ, ਪਰ ਐਕਚੁਅਲੀ ਬਾਡੀ ਡਾਊਨ ਜਾਣਾ ਸ਼ੁਰੂ ਹੋ ਜਾਂਦੀ। ਡਾਊਨ ਜਾਣ ਦੇ ਸੈਂਸ ਕਿਵੇਂ ਆ? ਸਾਡਾ ਹਾਰਟ ਬਣਿਆ ਸੀ ਸੱਤਰ ਕਿਲੋ ਕੰਮ ਕਰਨ ਲਈ, ਉਹ ਤੋਂ ਅਸੀਂ ਕੰਮ ਲੈ ਰਹੇ ਨੱਬੇ ਕਿਲੋ ਦਾ, ਸੌ ਕਿਲੋ ਦਾ ਜਾਂ ਡੇਢ ਸੌ ਕਿਲੋ ਦਾ। ਹਾਰਟ ਇੱਕ ਪਾਵਰ ਹਾਊਸ ਹੈ, ਉਹ ਤਾਂ ਥੱਕ ਜਾਣਾ, ਬਹਿ ਜਾਣਾ, ਕਿੰਨੀ ਦੇਰ ਤੁਹਾਡਾ ਸਾਥ ਦੇਵੇਗਾ? ਸੋ it means ਤੁਹਾਡੀ ਜੀਵਨ ਸ਼ੈਲੀ ਜਿਹੜੀ ਕੱਟ ਸ਼ਾਰਟ ਹੋ ਸਕਦੀ ਆ, ਹਾਰਟ ਫੇਲ ਹੋ ਸਕਦਾ। ਓਵਰਵੇਟ ਇਨਸਾਨ ਦੇ ਵਿੱਚ ਜੋ ਫੈਟ ਵੱਧਦੀ ਹੈ, ਫੈਟ ਅਸੀਂ ਕਹਿੰਦੇ ਹਾਂ, ਇੱਕ ਧਾਰਨਾ ਸਾਡੇ ਮੈਡੀਕਲ ਸਾਇੰਸ ਕਹਿੰਦੇ ਆ ਉਹਨੂੰ ਵੀ ਇਹ ਇੱਕ ਇਨਫਲੇਮੇਟਰੀ ਸਟੇਟ ਆ, ਵੀ ਸੋਜਿਸ਼ ਦੀ ਸਟੇਟ ਹੈ। ਉਹ ਸੋਜਿਸ਼ ਦੇ ਨਾਲ ਬਿਮਾਰੀ ਨੂੰ ਸਾਰੇ ਆਪਣੇ ਸੱਦਾ ਬਿਮਾਰੀਆਂ ਦਾ, ਜਿਨ੍ਹਾਂ 'ਚ ਆਪਣੀ ਟਾਈਪ ਟੂ ਸ਼ੂਗਰ ਹੋ ਗਈ, ਬਲੱਡ ਪ੍ਰੈਸ਼ਰ ਹੋ ਗਿਆ, ਕੋਲੈਸਟਰੋਲ ਹੋ ਗਿਆ, ਘਰਾੜੇ ਹੋ ਗਏ, ਈਵਨ ਬਾਂਝਪਨ ਹੋ ਗਿਆ ਫੀਮੇਲਸ ਦੇ ਵਿੱਚ। ਇਹ ਸਾਰੀਆਂ ਬਿਮਾਰੀਆਂ ਆਮ ਇਨਸਾਨ ਨਾਲੋਂ ਜਿਹੜਾ ਓਵਰਵੇਟ ਇਨਸਾਨ ਆ ਜਾਂ ਓਬੈਸਿਟੀ ਗ੍ਰਸਤ ਇਨਸਾਨ ਆ, ਉਹਨੂੰ ਜ਼ਿਆਦਾ ਚੰਬੜਨ ਦਾ ਡਰ ਰਹਿੰਦਾ। ਤੇ ਸਾਡੀ ਸਾਇੰਸ ਦੇ ਵੀ ਅੰਕੜੇ ਇਹੀ ਕਹਿੰਦੇ ਆ ਵੀ ਜਿਹੜਾ ਓਵਰਵੇਟ ਇਨਸਾਨ ਹੋਏਗਾ, ਉਹਨਾਂ ਨੂੰ ਇਹ ਜਿਹੜੇ ਬਿਮਾਰੀਆਂ ਗਿਣੀਆਂ, ਉਹਨਾਂ ਦੀ ਗਿਣਤੀ ਹਮੇਸ਼ਾ ਪਰਸੈਂਟੇਜ ਜ਼ਿਆਦਾ ਹੋਏਗੀ ਐਜ਼ ਕੰਪੇਅਰ ਟੂ ਜਿਹੜੇ ਨਾਰਮਲ weight ਇਨਸਾਨ ਹੁੰਦੇ ਆ।
ਹੂੰ
ਸੋ ਇੱਥੋਂ ਤੁਸੀਂ ਸੋਚ ਲਓ, ਜੇ ਤੁਸੀਂ ਓਵਰਵੇਟ ਹੋ ਰਹੇ ਹੋ, ਤੁਹਾਡਾ life style changes, exercise, diet control ਨਾਲ ਤੁਹਾਡੀ ਗੱਲਬਾਤ ਨਹੀਂ ਬਣ ਰਹੀ ਜਾਂ ਨਤੀਜਾ ਉਹ ਨਹੀਂ ਪਹੁੰਚ ਰਿਹਾ ਜਿਹਦੇ ਨਾਲ ਤੁਹਾਡਾ ਜਿਹੜਾ weight ਆ ਨਾਰਮਲ ਜਾਂ ਆਈਡੀਅਲ ਹੋ ਜੇ, ਤਾਂ ਤੁਸੀਂ ਸਲੋਲੀ ਕਹਿ ਲਓ ਵੀ ਇੱਕ ਉਹ ਸਟੇਜ ਵੱਲ ਜਾ ਰਹੇ ਜਿਸ ਤੇ ਤੁਹਾਡੀ ਲਾਈਫ ਕੱਟ ਸ਼ਾਰਟ ਹੋ ਜਾਏਗੀ। ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਦਿੱਕਤਾਂ ਆ ਸਕਦੀਆਂ।
ਹੂੰ
ਸਿਰਫ ਇਹ ਨਹੀਂ ਕਹਿਣਾ ਵੀ ਕਾਸਮੈਟਿਕ ਕਰਕੇ ਬੰਦਾ ਓਵਰਵੇਟ ਹੈ ਚੰਗਾ ਨਹੀਂ ਲੱਗਦਾ, ਕਿਉਂਕਿ ਉਹਨਾਂ ਦੇ ਜਿਹੜੇ ਬਾਡੀ ਦੇ ਫੰਕਸ਼ਨਸ ਆ ਉਹ ਹੌਲੀ ਹੌਲੀ ਘਟਦੇ ਜਾਂਦੇ ਆ।
ਹੂੰ
ਡਾਇਬੀਟੀਜ਼ ਹੋਣ ਦੇ ਚਾਂਸ ਜ਼ਿਆਦਾ ਹੈ।
ਤਾਂ ਜਿਵੇਂ ਆਮ ਭਾਸ਼ਾ 'ਚ ਕਹਿੰਦੇ ਵੀ ਸ਼ੂਗਰ ਹੋ ਗਈ, ਡਾਇਬਟੀਜ਼ ਵਾਲੀ ਇਹ ਗੱਲ ਕਹਿੰਦੇ ਆਪਾਂ, ਤਾਂ ਪ੍ਰੋਬੇਬਿਲਿਟੀ ਸ਼ੂਗਰ ਦੀ ਮੋਟੇ ਬੰਦੇ 'ਚ ਵੱਧ ਜਾਂਦੀ ਹੈ।
ਡਾਇਬੀਟੀਜ਼ ਦੇ ਹਾਂਜੀ
ਜਿਵੇਂ ਮੋਟਾਪਾ ਆਊਗਾ, ਉਹ ਸ਼ੂਗਰ ਨਾਲ ਲੈ ਕੇ ਆਊਗਾ।
ਬਿਲਕੁਲ, ਇਹ ਜ਼ਰੂਰੀ ਨਹੀਂ ਹਰ ਇੱਕ ਓਵਰਵੇਟ ਨੂੰ ਨਹੀਂ ਆਉਂਦੀ, ਪਰ ਇੱਕ ਨਾਰਮਲ weight ਨਾਲੋਂ ਐਜ਼ ਕੰਪੇਅਰ ਟੂ ਇੱਕ ਓਵਰਵੇਟ ਬੰਦਾ ਬੈਠਾ, ਉਹਨੂੰ ਸ਼ੂਗਰ ਹੋਣ ਦੇ ਚਾਂਸਸ ਦੇਖ ਪ੍ਰੋਬੇਬਿਲਿਟੀ ਚਾਲੀ ਪੰਜਾਹ ਪਰਸੈਂਟ ਦੇਖਦੇ ਜ਼ਿਆਦਾ ਹੁੰਦੀ ਹੈ।
ਠੀਕ ਹੈ, ਪ੍ਰੋਬੇਬਿਲਿਟੀ ਜ਼ਿਆਦਾ ਹੈ ਉਹਦੀ। ਤੁਸੀਂ ਕਿਹਾ ਮੋਟਾਪਾ ਬਿਮਾਰੀ ਹੈ, ਇਹ ਵਾਕਈ ਬਿਮਾਰੀ ਹੈ ਜਾਂ ਕਹਿਣ ਨੂੰ ਬਿਮਾਰੀ ਹੈ?
ਹਾਂਜੀ,
ਇਹ
ਮੈਂ ਨਹੀਂ ਕਹਿ ਰਿਹਾ ਜੀ, ਡਬਲਿਊ ਹੈਲਥ ਆਰਗੇਨਾਈਜੇਸ਼ਨ ਕਹਿ ਰਹੀ ਹੈ ਡਬਲਿਊ ਬਿਲਕੁਲ ਡਬਲਿਊ ਐਚ ਓ ਨੇ ਇਹਨੂੰ ਡਿਜ਼ੀਜ਼ ਡਿਕਲੇਅਰ ਕਰਤਾ ਹੈ, ਲਾਈਕ ਜਸਟ ਕੈਂਸਰ, ਡਾਇਬੀਟੀਜ਼, ਮੋਟਾਪਾ ਵੀ ਬਿਮਾਰੀ ਹੈ ਤੇ ਜਿਹਦੇ ਅੱਜ ਦੀ ਡੇਟ 'ਚ ਮਾਡਰਨ ਇਲਾਜ ਅਵੇਲੇਬਲ ਹੈਗੇ ਆ, ਜਿਨ੍ਹਾਂ ਵਿੱਚੋਂ ਇੱਕ ਬੈਰੀਐਟ੍ਰਿਕ ਸਰਜਰੀ ਜਿਹੜੀ ਅਸੀਂ ਰੋਜ਼ਾਨਾ ਆਪਣੇ ਹਸਪੀਟਲਸ ਵਿੱਚ ਕਰਦੇ ਹਾਂ, ਜਿਨ੍ਹਾਂ ਲੋਕਾਂ ਦੇ ਲਾਈਫ ਸਟਾਈਲ ਚੇਂਜਸ ਨਾਲ ਇਫੈਕਟ ਨਹੀਂ ਆਉਂਦਾ, ਉਹਨਾਂ ਦੇ ਮਦਦ ਲਈ ਜਿਹੜੀ ਬੈਰੀਐਟ੍ਰਿਕ ਸਰਜਰੀ ਹੈ ਉਹ ਬਣੀ ਹੋਈ ਹੈ।
ਬਿਮਾਰੀ ਹੈ, ਡਿਜ਼ੀਜ਼ ਹੈ। ਡਾਕਟਰ ਸਾਹਿਬ, ਸਿੰਪਟਮ ਕੀ ਆਉਣੇ ਸ਼ੁਰੂ? ਉਹਦੇ ਮੋਟਾਪਾ ਆ ਗਿਆ ਤਾਂ ਉਸ ਤੋਂ ਬਾਅਦ ਅੰਦਰ ਬਿਮਾਰੀਆਂ ਘੇਰ ਰਹੀਆਂ, ਉਹਦੇ ਸਿੰਪਟਮਸ ਕਿਵੇਂ ਪਤਾ ਲੱਗਦੇ ਆ?
ਜਦ ਤੱਕ ਮੱਕੜ ਸਾਹਿਬ ਸਿੰਪਟਮ ਸਾਨੂੰ ਪਤਾ ਲੱਗਦੇ ਆ, ਬਿਮਾਰੀ ਤਾਂ ਆਲਰੇਡੀ ਬਣ ਚੁੱਕੀ ਹੁੰਦੀ ਹੈ।
ਓਕੇ।
ਸੋ ਆਪਾਂ ਸਿੰਪਟਮਸ ਦੀ ਵੇਟ ਨਹੀਂ ਕਰਨੀ ਵੀ ਮੈਨੂੰ ਸ਼ੂਗਰ ਆਏਗੀ, ਮੇਰਾ ਬੀਪੀ ਵਧੂਗਾ, ਕੋਲੈਸਟਰੋਲ ਹੋਣਗੇ, ਫੀਮੇਲ ਦਾ ਮੇਰੇ ਮਤਲਬ ਪ੍ਰੈਗਨੈਂਸੀ ਨਹੀਂ ਹੋਈ, ਪੋਲੀਸਿਸਟਿਕ ਓਵਰੀਜ਼ ਹੋਣਗੀਆਂ, ਪੀਸੀਓਐਸ ਹੋ ਜਾਏਗਾ। ਅਸੀਂ ਉਹਦੀ ਵੇਟ ਨਹੀਂ ਕਰਨੀ ਕੋਈ, ਉਦੋਂ ਤਾਂ ਡਿਜ਼ੀਜ਼ ਬਣ ਹੀ ਗਈ ਹੈ। ਅਸੀਂ ਉਹਦੇ ਉਹਨੂੰ ਦੇਖਣਾ ਵੀ ਮੋਟਾਪਾ ਜੋ ਤੁਹਾਡਾ ਵਧਣਾ ਸ਼ੁਰੂ ਹੋ ਗਿਆ, ਤੁਸੀਂ ਆਪਣੇ ਨਾਰਮਲ ਭਾਰ, ਆਪਣੇ ਹਾਈਟ ਦੇ ਹਿਸਾਬ ਨਾਲ, ਉਮਰ ਦੇ ਹਿਸਾਬ ਨਾਲ ਤੁਹਾਡੇ ਜਿਹੜਾ weight ਚਾਹੀਦਾ ਸੱਤਰ ਕਿਲੋ ਚਾਹੀਦਾ ਸੀ, ਤੁਸੀਂ ਬਹੱਤਰ, ਪਝੱਤਰ, ਅੱਸੀ ਕਰਦੇ, ਪਚਾਸੀ, ਨੱਬੇ, ਸੌ ਵੀ ਟੱਪ ਗਏ। It means ਤੁਸੀਂ ਅੰਦਰ ਤੁਹਾਡੇ ਡੈਮੇਜ ਸ਼ੁਰੂ ਹੋ ਚੁੱਕਾ ਹੈ। ਹੁਣ ਜਦੋਂ ਤੁਹਾਡੀ ਬਾਡੀ ਨੂੰ ਦੱਸਿਆ ਤੁਹਾਨੂੰ ਸ਼ੂਗਰ ਹੋ ਗਈ, ਤਾਂ ਸਿੰਪਟਮਸ ਆਲਰੇਡੀ ਤੁਸੀਂ ਤਾਂ ਬਿਮਾਰੀ ਪਾ ਹੀ ਲਈ ਅੰਦਰ। ਸੋ ਉਸ ਸਟੇਜ ਤੇ ਪਹੁੰਚਣ ਤੋਂ ਪਹਿਲੇ ਐਡਵਾਈਸ ਹੈ ਸਾਰਿਆਂ ਨੂੰ ਵੀ ਜੇ ਤੁਹਾਡਾ ਮੋਟਾਪਾ ਕੰਟਰੋਲ ਨਹੀਂ ਹੋ ਰਿਹਾ, ਆਪਣੇ ਡਾਕਟਰ ਨੂੰ ਜਾ ਕੇ ਮਿਲੋ, ਆਪਣੇ ਬੈਰੀਐਟ੍ਰਿਕ ਸਰਜਨ ਨੂੰ ਜਾ ਕੇ ਮਿਲੋ, ਇਹਦੇ ਬਾਰੇ ਵੀ ਰਾਏ ਲਓ। ਨੋ ਡਾਊਟ ਜਿਹੜੀ ਲਾਈਫ ਸਟਾਈਲ ਚੇਂਜਿਸ ਹੈ, ਵਰਜਿਸ਼ ਹੈ, ਚੰਗੀ ਸੰਤੁਲਿਤ ਭੋਜਨ ਖਾਣਾ, ਉਹ ਸਭ ਤੋਂ ਪਹਿਲੇ ਅਸੀਂ ਵੀ ਦੱਸਦੇ ਹਾਂ, ਉਹ ਕਰਨਾ ਹੀ ਚਾਹੀਦਾ। ਪਰ ਜਦੋਂ ਉਹ ਚੀਜ਼ਾਂ ਕਾਮਯਾਬ ਨਹੀਂ ਹੋ ਰਹੀਆਂ ਤੇ ਆਪਣੇ ਮੋਟਾਪੇ ਨੂੰ ਇੰਨਾ ਨਾ ਵਧਣ ਦਿਓ ਵੀ ਬਿਮਾਰੀਆਂ ਜਿਹੜੀਆਂ ਡਾਇਬੀਟੀਜ਼, ਬਲੱਡ ਪ੍ਰੈਸ਼ਰ, ਕੋਲੈਸਟਰੋਲ ਤੁਹਾਡੇ ਅੰਦਰ ਬਣ ਹੀ ਜਾਣ ਤੇ ਤੁਸੀਂ ਉਦੋਂ ਹੈਲਪ ਲਓ। ਜੇ ਬਣ ਵੀ ਗਈਆਂ ਤਾਂ ਫਿਕਰ ਵਾਲੀ ਗੱਲ ਨਹੀਂ, ਜਿਹੜੀ ਬੈਰੀਐਟ੍ਰਿਕ ਸਰਜਰੀ ਆ ਉਸ ਵੇਲੇ ਵੀ ਤੁਹਾਡੀ ਹੈਲਪ ਕਰ ਸਕਦੀ ਆ, ਉਸ ਵੇਲੇ ਵੀ ਤੁਹਾਡੀਆਂ ਬਿਮਾਰੀਆਂ ਜਿਹੜੀ ਤੁਹਾਨੂੰ ਮੋਟਾਪੇ ਨਾਲ ਲੱਗ ਗਈਆਂ ਉਹਨਾਂ ਤੋਂ ਛੁਟਕਾਰਾ ਦਵਾ ਸਕਦੀ ਹੈ।